ਲਿਵ ਲਾਏ। ਹਉਮੈ ਮੇਰਾ ਛੱਡ ਤੂੰ, ਤਾਂ ਸੱਚ ਰਹੈ ਸਮਾਏ। ਸਤਿਗੁਰ ਨੋ ਮਿਲੈ ਸੇ ਭਾਇਰਾ, ਸੱਚੈ ਸ਼ਬਦ ਲਗਨ। ਸੱਚ ਮਿਲੇ ਸੇ ਨ ਵਿਛੜੈ, ਦਰ ਸੱਚੈ ਦਿਸਨ। ਸੇ ਭਾਈ ਸੇ ਸੱਜਣਾ, ਜੋ ਸੱਚਾ ਸੇਵਨ। ਅਵਗਣ ਵਿਕਣ ਪਲਰਣ, ਗੁਣ ਕੀ ਸਾਂਝ ਕਰਨ। ਗੁਣ ਕੀ ਸਾਂਝ ਸੁਖ ਉਪਜੈ, ਸੱਚੀ ਭਗਤ ਕਰੇਨ। ਸੱਚ ਵਣਜੈ ਗੁਰ ਸ਼ਬਦ ਸਿਉ, ਲਾਹਾ ਨਾਮ ਲੇਨ। ਸੋਇਨਾ ਰੂਪਾ ਪਾਪ ਕਰ ਕਰ ਸੰਚੀਐ, ਚੱਲੈ ਨਾ ਚਲਦਿਆਂ ਨਾਲ। ਵਿਨ ਨਾਵੈ ਨਾਲ ਨ ਚੱਲਸੀ, ਸਭ ਮੁਠੀ ਜਮਕਾਲ। ਮਨ ਕਾ ਤੋਸਾ ਹਰ ਨਾਮ ਹੈ, ਹਿਰਦੈ ਰਖੋ ਸਮਾਲ। ਇਹੋ ਖਰਚ ਅਖੁੱਟ ਹੈ, ਗੁਰਮੁਖ ਨਿਭੈ ਨਾਲ। ਏ ਮਨ ਮੂਲੋਂ ਭੁੱਲਿਆ, ਜਾਸੈ ਪਤ ਗਵਾਏ। ਇਹ ਜਗਤ ਮੋਹਿ ਦੂਜੈ ਵਿਆਪਿਆ, ਗੁਰਮਤਿ ਸੱਚ ਧਿਆਏ। ਹਰ ਕੀ ਕੀਮਤ ਨਾ ਪਵੈ, ਹਰ ਜਸ ਲਿਖਨ ਨ ਜਾਏ। ਗੁਰ ਕੈ ਸ਼ਬਦ ਮਨ ਤਨ ਰਪੈ, ਹਰ ਸਿਉ ਰਹੈ ਸਮਾਏ। ਸੋ ਸ਼ਾਹ ਮੇਰਾ ਰੰਗਲਾ, ਰੰਗੇ ਸਹਿਜ ਸੁਭਾਏ। ਕਾਮਣ ਰੰਗ ਤਾਂ ਚੜੈ, ਜਾਂ ਪਿਰ ਕੈ ਅੰਕ ਸਮਾਏ। ਚਿਰੀ ਵਿਛੁੰਨੇ ਭੀ ਮਿਲਣ, ਜੋ ਸਤਿਗੁਰ ਸੇਵਨ। ਅੰਤਰ ਨਵ ਨਿਧ ਨਾਮ ਹੈ, ਖਾਣ ਖਰਚਨ ਨਾ ਨਿਖੁਟਈ। ਹਰ ਗੁਣ ਸਹਿਜ ਰਵਨ। ਨਾ ਹੋਏ ਜਨਮੈ ਨਾ ਮਰੈ, ਨਾ ਹੋਏ ਦੁਖ ਸਹਨ। ਗੁਰ ਰਾਖੇ ਸੇ ਉਬਰੇ, ਹਰ ਸਿਉ ਕੇਲ ਕਰਨ। ਸੱਜਣ ਮਿਲੇ ਨ ਵਿਛੜੈ, ਜੇ ਅਨਦਿਨ ਮਿਲੇ ਰਹਨ। ਇਸ ਜਗ ਮਹਿ ਵਿਰਲੇ ਜਾਣੀਐ, ਨਾਨਕ ਸੱਚ ਲਹਨ। ਸੱਜਣ ਮਿਲੇ ਨ ਵਿਛੁੜੈ, ਜੇ ਅਣਦਿਨ ਮਿਲੇ ਰਹਨ। ਇਸ ਜਗ ਮਹਿ ਵਿਰਲੇ ਜਾਣੀਐ, ਨਾਨਕ ਸੱਚ ਲਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।